ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਪਲੀਜ਼ ਤੁਸੀਂ ਜ਼ਰੂਰ ਦੇਖਿਆ ਕਰੋ। ਤੇ ਕਈ ਵਾਰ ਕੋਈ ਮੈਂ ਗੱਲਾਂ ਨਾ ਜੋ ਕੋਈ ਰਹਿ ਜਾਂਦੀਆਂ, ਮੈਂ ਐਂਡ ਤੇ ਜ਼ਰੂਰ ਰਿਪੀਟ ਕਰਦੀ ਹੁੰਦੀ ਹਾਂ, ਤੇ ਐਂਡ ਤੇ ਤੁਸੀਂ ਵੀਡੀਓ ਤੇ ਜ਼ਰੂਰ ਦੇਖਿਆ ਕਰੋ ਜੀ। ਤੇ ਅੱਜ ਆਪਾਂ ਆਪਾਂ ਫੇਰ ਤੁਹਾਡੇ ਸਾਹਮਣੇ ਇੱਕ ਵੀਡੀਓ, ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਆਪਾਂ ਦੱਸਦੇ ਹਾਂ ਜੀ, ਜਦੋਂ ਕੋਈ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰ, ਕੋਈ ਆਦਮੀ ਤੁਹਾਨੂੰ ਪਰੇਸ਼ਾਨ ਕਰਦਾ ਹੋਵੇ, ਤੁਸੀਂ ਆਪਦੀ ਜਗ੍ਹਾ ਸੱਚੇ ਹੋ, ਉਹ ਫੇਰ ਵੀ ਤੁਹਾਨੂੰ ਬਹੁਤ ਦੁੱਖ ਦਿੰਦਾ ਹੋਵੇ, ਬਿਨਾਂ ਮਤਲਬ ਤੋਂ ਤੁਹਾਡੇ ਵੈਰ ਤੁਹਾਡੇ ਨਾਲ ਵੈਰ ਵਿੱਢੀ ਰੱਖਿਆ ਹੋਵੇ ਬਹੁਤ ਜ਼ਿਆਦਾ, ਤੁਸੀਂ ਪਰ ਆਪਣੀ ਜਗ੍ਹਾ ਤੇ ਸਹੀ ਹੋ, ਇਮਾਨਦਾਰ ਹੋ, ਤੇ ਉਹ ਤੁਹਾਨੂੰ ਨਜਾਇਜ਼ ਤੌਰ ਤੇ ਪਰੇਸ਼ਾਨ ਕਰਦਾ ਹੋਵੇ, ਤੁਸੀਂ ਸ ਤੰਗ ਹੋ ਗਏ ਹੋਵੋਗੇ, ਸਰਕਾਰੀ ਦਰਬਾਰੇ ਚੜ੍ਹ ਚੜ੍ਹ ਵੀ ਤੁਸੀਂ ਥੱਕ ਗਏ ਹੋਵੋਗੇ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਤੇ ਉੱਥੇ ਆਪਾਂ ਤੁਹਾਨੂੰ ਇੱਕ ਦੋ ਉਪਾਅ ਦੱਸਦੇ ਹਾਂ ਜੀ, ਤੇ ਇਹਨਾਂ ਉਪਾਵਾਂ ਨਾਲ ਸਿੱਧਾ ਹੋਊਗਾ ਜੀ ਤੇ ਸਦਾ ਲਈ ਤੁਹਾਡੇ ਰਸਤੇ ਤੋਂ ਪਾਸੇ ਹੋ ਜਾਊਗਾ ਜੀ। ਤੇ ਇੱਥੇ ਆਪਾਂ ਤੁਹਾਨੂੰ ਉਪਾਅ ਦੱਸਦੇ ਹਾਂ। ਦੇਖੋ ਜੀ, ਆਪਾਂ ਕਰਦੇ ਹਾਂ ਜਦੋਂ ਪਾਠ, ਹੈ ਨਾ, ਚੌਪਈ ਸਾਹਿਬ ਜੀ ਦਾ ਪਾਠ ਕਰਦੇ ਹਾਂ ਆਪਾਂ, ਗੁਰਬਾਣੀ ਨਾਲ ਜੁੜਦੇ ਹਾਂ। ਚੌਪਈ ਸਾਹਿਬ ਜੀ ਦੇ ਵਿੱਚ ਪਾਠ ਦੇ ਵਿੱਚ ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਵੀ ਜਦੋਂ ਵੀ ਕੋਈ ਵੀ ਬਾਣੀ ਆਪਾਂ ਕੰਠ ਕਰਦੇ ਹਾਂ, ਹੈ ਨਾ, ਤੇ ਉਹਦੇ ਆਪਾਂ ਨੂੰ ਵਿਆਖਿਆ ਪਤਾ ਹੋਣੀ ਚਾਹੀਦੀ, ਉਹਦੇ ਆਪਣੇ ਅਰਥਾਂ ਦਾ ਪਤਾ ਹੋਣਾ ਚਾਹੀਦਾ ਕਿ ਬਾਣੀ ਆਪਾਂ ਨੂੰ ਕਹਿ ਕੀ ਰਹੀ ਹੈ, ਇਹਦੇ ਵਿੱਚ ਆ ਕੀ ਰਿਹਾ ਹੈ, ਜੋ ਪੜ੍ਹ ਰਹੇ ਹਾਂ ਇਹਦੇ ਮਤਲਬ ਕੀ ਹੈ, ਇਹ ਆਪਾਂ ਨੂੰ ਜ਼ਰੂਰੀ ਜਾਣਨਾ ਜ਼ਰੂਰੀ ਹੈ। ਜੇ ਆਪਾਂ ਨੂੰ ਉਸ ਚੀਜ਼ ਦਾ ਮਤਲਬ ਪਤਾ ਹੋਊਗਾ ਫਿਰ ਹੀ ਉਹਦੇ ਵਿੱਚ ਰਸ ਬਣਦਾ, ਫਿਰ ਹੀ ਪੜ੍ਹਨ ਦਾ ਫਾਇਦਾ। ਜਦੋਂ ਆਪਾਂ ਨੂੰ ਉਸ ਚੀਜ਼ ਦਾ ਰਸ ਹੀ ਨਹੀਂ ਰਸ ਹੀ ਨਹੀਂ ਆ ਰਿਹਾ, ਉਹਦੇ ਵਿੱਚੋਂ ਪਤਾ ਹੀ ਨਹੀਂ ਲੱਗ ਰਿਹਾ ਇਹਦੇ ਵਿੱਚ ਕੀ ਹੈ, ਕੀ ਨਿਚੋੜ ਹੈ, ਫਿਰ ਐਵੇਂ ਜੀ ਰੱਟੇ ਲਾਉਣ ਦਾ ਉੱਥੇ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਤੇ ਬਾਕੀ ਫਿਰ ਆਪਣਾ ਮਨ ਵੀ ਨਹੀਂ ਕਰਦਾ, ਮਨ ਨਹੀਂ ਬੱਝਦਾ ਜੀ ਉੱਥੇ। ਤੇ ਇਹਦੇ ਲਈ ਮਨ ਬੰਨ੍ਹਣ ਲਈ ਆਪਾਂ ਨੂੰ ਹਰੇਕ ਚੀਜ਼ ਦੀ ਸਮਝ ਜ਼ਰੂਰੀ ਹੋਣੀ ਚਾਹੀਦੀ ਆ। ਇੱਥੇ ਮੈਂ ਤੁਹਾਨੂੰ ਦੱਸਦੀ ਜੀ, ਚੌਪਈ ਸਾਹਿਬ ਜੀ ਦੇ ਪਾਠ ਦੇ ਵਿੱਚ ਆਪ ਤੁਸੀਂ ਪੜ੍ਹਿਆ ਹੀ ਹੋਣਾ, ਵਾਰ-ਵਾਰ ਪੜ੍ਹਦੇ ਹਾਂ ਆਪਾਂ, ਚੁਣ ਚੁਣ ਸਤਰ ਹਮਾਰੇ ਮਾਰੀਏ, ਇਹ ਸ਼ਬਦ ਵਾਰ-ਵਾਰ ਆਉਂਦਾ ਹੈ ਨਾ। ਉਹ ਕਿਉਂ ਕੀ ਆਉਂਦਾ ਵੀ ਜਿਹੜੇ ਆਪਣੇ ਸ਼ਤਰੂ ਦਾ ਮਤਲਬ ਆਪਣੇ ਦੁਸ਼ਮਣ ਹੈ, ਵੀ ਉਹ ਚੁਣ ਚੁਣ ਮਾਰੋ, ਸਾਥੋਂ ਪਰਾਂ ਕਰੋ ਉਹਨਾਂ ਨੂੰ, ਵੀ ਆਪਾਂ ਪਰਮਾਤਮਾ ਦਾ ਓਟ ਆਸਰਾ ਲੈਂਦੇ ਹਾਂ, ਹੈ ਨਾ, ਤਾਂ ਹੀ ਇਹ ਸ਼ਬਦ ਵੀ ਉਹਦੇ ਵਿੱਚ ਆਉਂਦਾ ਵੀ ਵਾਹਿਗੁਰੂ ਮੈਂ ਤਾਂ ਤੇਰਾ ਸੇਵਕ ਹਾਂ, ਮੈਂ ਤਾਂ ਤੁਹਾਡੀ ਇੰਨੀ ਸੇਵਾ ਕਰਦਾ, ਇਮਾਨਦਾਰ ਆਦਮੀ ਹਾਂ, ਮੈਂ ਕਦੇ ਵੀ ਕਿਸੇ ਦਾ ਬੁਰਾ ਨਹੀਂ ਕੀਤਾ ਮਹਾਰਾਜ, ਮੈਂ ਦਿਨ ਰਾਤ ਤੁਹਾਡਾ ਨਾਮ ਧਿਆਉਂਦਾ, ਤੇ ਮੇਰੇ ਸ਼ਤਰੂ ਫਿਰ ਵੀ ਖੜ੍ਹੇ ਹੁੰਦੇ, ਮੇਰੇ ਦੁਸ਼ਮਣ ਫਿਰ ਵੀ ਮੈਨੂੰ ਪਰੇਸ਼ਾਨ ਕਰਦੇ, ਤੇ ਉਹਨਾਂ ਨੂੰ ਚੁਣ ਚੁਣ ਕੇ ਖਤਮ ਕਰੋ। ਠੀਕ ਹੈ ਨਾ ਜੀ, ਇਹਦਾ ਮਤਲਬ ਇਹ ਹੁੰਦਾ। ਤੇ ਇਹਦੇ ਲਈ ਤੁਸੀਂ, ਮੈਂ ਤੁਹਾਨੂੰ ਤੁਹਾਨੂੰ ਦੱਸਦੀ, ਜੇ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਨਾ ਜੀ, ਇੱਕ ਮੈਂ ਤੁਹਾਨੂੰ ਉਪਾਅ ਵੀ ਦੱਸਦੀ ਹਾਂ, ਇਹਦੇ ਨਾਲ ਤੁਸੀਂ ਉਪਾਅ ਵੀ ਕਰਿਓ ਤੇ ਪਾਠ ਵੀ ਤੁਸੀਂ ਪੜ੍ਹਿਓ ਜੀ ਪੜ੍ਹਿਓ ਜੀ, ਫਿਰ ਆਪਣੇ ਆਪ ਹੀ ਤੁਹਾਡੇ ਤੋਂ ਸਾਈਡ ਤੇ ਹੋ ਜਾਊਗਾ, ਪਰਾਂ ਚਲਾ ਜਾਊਗਾ ਜੀ।
ਇੱਥੇ ਤੁਸੀਂ ਲੈਣੀ ਹੈ ਜੀ ਦੋ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਲੈ ਕੇ ਜੀ ਪਿੱਤਲ ਦੀ ਤਾਂਬੇ ਤਾਂਬੇ ਦਾ ਭਾਂਡਾ ਹੋਵੇ ਤੁਹਾਡੇ ਕੋਲ, ਤਾਂਬੇ ਦੀ ਗੜਬੀ ਹੋਵੇ, ਗਲਾਸ ਹੋਵੇ, ਕੌਲੀ ਹੋਵੇ, ਕੁਛ ਵੀ ਹੋਵੇ, ਉਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ ਅਤੇ ਇਹ ਮਿਰਚਾਂ ਦੇ ਬੀਜ ਵਿੱਚ ਪਾ ਲੈਣੇ ਆ ਅਤੇ ਇੱਕ ਚੁੰਡੀ ਪਾਉਣੀ ਹੈ ਜੀ ਤੁਸੀਂ ਸੰਧੂਰ ਦੀ। ਸੰਧੂਰ, ਮਿੱਠਾ ਸੰਧੂਰ ਵੀ ਕਹਿ ਦਿੰਦੇ ਆ, ਅਤੇ ਇਹ ਇਹ ਸੰਧੂਰ ਪਾਉਣਾ ਤੁਸੀਂ ਆਮ ਦੁਕਾਨ ਤੋਂ ਲਿਓ। ਇਹ ਆ ਸੰਧੂਰ ਆਪਾਂ ਜਦੋਂ ਕੋਈ ਵੀ ਹਵਨ ਹੁਵਨ ਕਰਦੇ ਆ ਨਾ, ਕੋਈ ਪੂਜਾ ਸਮੱਗਰੀ ਦੇ ਵਿੱਚ ਵੀ ਸੰਧੂਰ ਰੱਖਿਆ ਜਾਂਦਾ, ਇਹ ਉਹ ਵਾਲਾ ਸੰਧੂਰ ਹੈ ਜੀ। ਉਹ ਸੰਧੂਰ ਲੈ ਕੇ ਆਇਓ, ਮਿੱਠਾ ਸੰਧੂਰ ਵੀ ਕਹਿ ਦਿੰਦੇ ਆ ਇਹਨੂੰ। ਇਹ ਸੰਧੂਰ ਲਿਆ ਕੇ ਤੁਸੀਂ ਇੱਕ ਚੁੰਡੀ ਇਹਦੇ ਵਿੱਚ ਪਾਣੀ ਦੇ ਵਿੱਚ ਉਹ ਪਾ ਲੈਣੀ ਹੈ। ਪਾ ਕੇ ਤੁਸੀਂ ਇਹ ਪਾਣੀ ਆਪਣੇ ਕੋਲੇ ਰੱਖ ਲੈਣਾ। ਇੱਕ ਸੌ ਸੱਤ ਵਾਰ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰਨਾ। ਨਹੀਂ ਇੰਨਾ ਕਰ ਸਕਦੇ ਤੇ ਘੱਟ ਤੋਂ ਘੱਟ ਤੁਸੀਂ ਇੱਕੀ ਵਾਰ ਕਰਨਾ। ਅੱਛਾ, ਅੰਮ੍ਰਿਤ ਵੇਲਾ ਹੋਵੇ, ਇਸ਼ਨਾਨ ਤੁਹਾਡਾ ਕੀਤਾ ਹੋਵੇ ਅਤੇ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਕੀ ਵਾਰ ਪਾਠ ਕਰਨਾ। ਪਾਠ ਕਰਨ ਤੋਂ ਬਾਅਦ ਜੋ ਵੀ ਸ਼ਤਰੂ, ਜੋ ਵੀ ਦੁਸ਼ਮਣ ਤੁਹਾਨੂੰ ਤੰਗ ਕਰਦਾ ਹੋਵੇ, ਤੁਸੀਂ ਉਹਦੇ ਬਾਰੇ ਜ਼ਰੂਰ ਬੋਲਣਾ ਵੀ ਇਹ ਮੈਨੂੰ ਨਜਾਇਜ਼ ਤੌਰ 'ਤੇ ਪਰੇਸ਼ਾਨ ਕਰਦਾ, ਮੈਂ ਆਪਦੀ ਜਗ੍ਹਾ ਇਮਾਨਦਾਰ ਸੱਚਾ, ਮੈਂ ਇਹਦੇ ਨਾਲ ਕੋਈ ਬੇਈਮਾਨੀ ਨਹੀਂ ਕੀਤੀ, ਕੋਈ ਧੱਕਾ ਨਹੀਂ ਕੀਤਾ, ਫਿਰ ਵੀ ਮੈਨੂੰ ਪਰੇਸ਼ਾਨ ਕਰਦਾ ਅਤੇ ਪਰਮਾਤਮਾ ਤੁਸੀਂ ਇਹਨੂੰ ਮੱਤ ਬੁੱਧ ਬਖਸ਼ੋ, ਤੁਸੀਂ ਇਹ ਪਰੇਸ਼ਾਨੀ ਮੇਰੀ ਖਤਮ ਕਰੋ। ਇੰਨਾ ਕਹਿ ਕੇ ਤੁਸੀਂ ਇਹ ਜਲ ਚੜ੍ਹਦੇ ਸੂਰਜ ਨੂੰ ਅਰਪਿਤ ਕਰਨਾ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰਕੇ ਰੱਖ ਲੈਣਾ। ਜਦੋਂ ਸੂਰਜ ਦੀਆਂ ਕਿਰਨਾਂ, ਹਲਕੀ ਹਲਕੀ ਧੁੱਪ, ਹਲਕਾ ਹਲਕੀਆਂ ਕਿਰਨਾਂ ਤੁਹਾਡੇ ਉੱਤੇ ਪੈ ਰਹੀਆਂ, ਤੇ ਤੁਸੀਂ ਉਦੋਂ ਇਹ ਜਲ ਇਸ ਤਰ੍ਹਾਂ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਦੇ ਜਲ ਨੂੰ ਅਰਪਿਤ ਕਰਨਾ। ਤੁਸੀਂ ਵੇਖਿਓ ਤੁਹਾਡਾ ਅੱਠ ਦਸ ਦਿਨਾਂ ਦੇ ਬਾਅਦ ਦੇ ਵਿੱਚ ਵਿੱਚ ਹੀ ਤੁਹਾਨੂੰ ਬਹੁਤ ਫਾਇਦਾ ਹੋਊਗਾ। ਪਹਿਲਾਂ ਤਾਂ ਤੁਸੀਂ ਇਹ ਕੰਮ ਕਰਨਾ ਜੀ। ਦੂਜਾ ਤੁਹਾਨੂੰ ਉਪਾਅ ਇੱਕ ਫੇਰ ਦੱਸਦੇ ਹਾਂ, ਦੂਜਾ ਉਪਾਅ ਵੀ ਤੁਸੀਂ ਕਰਨਾ, ਫਿਰ ਇਹ ਕਰਨਾ, ਇਹਦੇ ਨਾਲ ਫਾਇਦਾ ਹੋ ਗਿਆ, ਬਹੁਤ ਵਧੀਆ। ਕਈਆਂ ਨੂੰ ਕਿਸੇ ਨਾਲ ਫਾਇਦਾ ਹੁੰਦਾ, ਕਈਆਂ ਨੂੰ ਕਦੇ ਕਿਸੇ ਨਾਲ ਫਾਇਦਾ ਹੁੰਦਾ, ਹਰ ਇੱਕ ਦੀਆਂ ਰਾਸ਼ੀਆਂ ਗ੍ਰਹਿ ਅਲੱਗ-ਅਲੱਗ ਹੁੰਦੇ ਆ ਜੀ। ਅਤੇ ਜਿਵੇਂ ਆਪਾਂ ਕਹਿੰਦੇ ਹਾਂ ਕਿਸੇ ਨੂੰ ਕਿਸੇ ਡਾਕਟਰ ਤੋਂ ਦਵਾਈ ਲੱਗਦੀ ਹੈ, ਕਦੇ ਕਿਸੇ ਨੂੰ ਤੋਂ ਲੱਗਦੀ ਹੈ, ਬਿਮਾਰੀ ਚਾਹੇ ਇੱਕ ਹੀ ਹੋਵੇ ਅਤੇ ਦਵਾਈ ਪਤਾ ਨਹੀਂ ਕਿਹੜੇ ਡਾਕਟਰ ਤੋਂ ਜਾ ਕੇ ਲੱਗਦੀ ਹੈ। ਕਈ ਵਾਰ ਸੁਆਹ ਦੀ ਚੂੰਡੀ ਤੋਂ ਵੀ ਠੀਕ ਹੋ ਜਾਂਦਾ ਇਨਸਾਨ। ਉਸੇ ਤਰ੍ਹਾਂ ਹੀ ਇਹ ਉਪਾਅ ਹੁੰਦੇ ਆ ਜੀ। ਕਈ ਵਾਰ ਇੱਕ ਉਪਾਅ ਨਾਲ ਹੋ ਜਾਂਦਾ, ਕਈ ਵਾਰ ਆਪਾਂ ਨੂੰ ਬਹੁਤ ਸਾਰੇ ਕਰਨੇ ਪੈਂਦੇ ਆ, ਹੈ ਨਾ, ਇਸ ਤਰ੍ਹਾਂ। ਪਰ ਪਰਮਾਤਮਾ ਦੇ 'ਤੇ ਵਿਸ਼ਵਾਸ ਪੂਰਾ ਬਣਾ ਕੇ ਚੱਲਣਾ। ਚਲੋ ਜੀ, ਦੂਜਾ ਉਪਾਅ ਆਪਾਂ ਇੱਥੇ ਫੇਰ ਦੱਸਦੇ ਹਾਂ ਤੁਸੀਂ ਤੁਹਾਨੂੰ ਇਸੇ ਬਾਰੇ, ਦੁਸ਼ਮਣਾਂ ਬਾਰੇ ਵੀ। ਜੇ ਤੁਹਾਨੂੰ ਕੋਈ ਦੁਸ਼ਮਣ ਪਰੇਸ਼ਾਨ ਕਰਦਾ ਤਾਂ ਤੁਸੀਂ ਇੱਕ ਨਾਰੀਅਲ ਲੈਣਾ। ਤੁਸੀਂ ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਉਪਾਅ ਦੱਸਿਆ ਜੀ, ਪੰਜ ਦਿਨ ਲਗਾਤਾਰ ਕਰਨਾ। ਐਤਵਾਰ ਤੋਂ ਸ਼ੁਰੂ ਕਰ ਲਿਓ ਅਤੇ ਪੰਜ ਦਿਨ ਲਗਾਤਾਰ ਕਰ ਲਿਓ, ਬਿਨਾਂ ਨਾਗੇ ਤੋਂ ਕਰਨਾ। ਅਤੇ ਜਿਹੜਾ ਇਹ ਉਪਾਅ ਪਹਿਲੇ ਦਿਨ ਕੀਤਾ ਜਿਹਨੇ, ਉਸੇ ਨੇ ਪੰਜੇ ਦਿਨ ਕਰਨਾ ਅਤੇ ਘਰੋਂ ਬਾਹਰ ਨਹੀਂ ਉਹਨੇ ਪੰਜ ਦਿਨ ਜਾਣਾ ਅਤੇ ਉਪਾਅ ਜਿੰਨਾ ਚਿਰ ਪੂਰਾ ਨਹੀਂ ਹੁੰਦਾ ਉਨਾ ਚਿਰ ਉਹਨੇ ਘਰੋਂ ਬਾਹਰ ਨਹੀਂ ਜਾਣਾ ਅਤੇ ਪੂਰੀ ਸੱਚੀ ਸ਼ਰਧਾ ਨਾਲ ਕਰਨਾ। ਦੂਜਾ ਉਪਾਅ ਦੱਸਦੇ ਜੇ, ਇੱਕ ਨਾਰੀਅਲ ਲੈਣਾ, ਸੁੱਕਾ ਹੋਇਆ ਨਾਰੀਅਲ ਲੈਣਾ ਜੀ, ਪਾਣੀ ਵਾਲਾ ਨਾਰੀਅਲ ਨਹੀਂ ਲੈਣਾ। ਆਪਾਂ ਇਸ 'ਤੇ ਆਪਾਂ ਉਪਾਅ ਲਈ ਤੁਹਾਨੂੰ ਪਾਣੀ ਵਾਲਾ ਨਾਰੀਅਲ ਦੱਸਦੇ ਨੇ, ਪਰ ਇੱਥੇ ਪਾਣੀ ਵਾਲਾ ਨਹੀਂ, ਬਿਲਕੁਲ ਸੁੱਕਾ ਹੋਇਆ ਨਾਰੀਅਲ ਲੈਣਾ। ਇੱਕ ਤਾਂ ਨਾਰੀਅਲ ਹੁੰਦੇ ਆ ਜੀ ਜਟਾਂ ਵਾਲੇ, ਉਹ ਨਹੀਂ ਜੀ। ਇੱਕ ਆਪਾਂ ਆਮ ਪੰਜਾਬੀ ਭਾਸ਼ਾ ਦੇ ਵਿੱਚ ਗੁੱਟ ਕਹਿ ਦਿੰਦੇ ਹਾਂ, ਖੋਪੇ ਦਾ ਗੁੱਟ ਕਹਿ ਦਿੰਦੇ ਹਾਂ, ਹੈ ਨਾ, ਖੋਪਾ ਜਾਂ ਖੋਪੇ ਦਾ ਗੁੱਟ ਕਹਿ ਦਿੰਦੇ ਹਾਂ, ਜਿਹਦੇ ਉੱਤੇ ਜਟਾਂ ਨਹੀਂ ਹੁੰਦੀਆਂ, ਖੋਪੇ ਦਾ ਗੁੱਟ ਹੁੰਦਾ, ਉਹਨੂੰ ਲੈ ਲਿਓ।
ਜਿਹੜਾ ਆਪਾਂ ਪੰਜੀਰੀ ਪੰਜੂਰੀ ਦੇ ਵਿੱਚ ਆਪਾਂ ਲਿਆਉਂਦੇ ਹੁੰਦੇ ਆ ਨਾ, ਉਹ ਬਿਨਾਂ ਪਾਣੀ ਤੋਂ ਖੋਪੇ ਦਾ ਗੁੱਟ, ਉਹ ਲੈ ਕੇ ਉਹਦੇ ਨਾ ਉਤਲੇ ਪਾਸੇ ਥੋੜ੍ਹੀ ਜਿਹੀ ਤਾਕੀ ਕੱਢ ਲੈਣੀ ਹੈ, ਸੁਰਾਖ ਕੱਢ ਲੈਣਾ ਅਤੇ ਉਹਨੂੰ ਖੰਡ ਨਾਲ, ਚਾਹੇ ਸ਼ੱਕਰ ਨਾਲ, ਚਾਹੇ ਗੁੜ ਨਾਲ, ਜਿਵੇਂ ਵੀ ਤੁਹਾਡਾ ਜੀਅ ਕਰਦਾ ਉਹਨੂੰ ਭਰ ਲੈਣਾ। ਮਿੱਠੇ ਨਾਲ ਭਰਨਾ, ਸ਼ੱਕਰ ਨਾਲ ਭਰ ਲਓ, ਖੰਡ ਨਾਲ ਭਰ ਲਓ ਅਤੇ ਬੂਰਾ ਸ਼ੱਕਰ ਹੁੰਦੀ ਉਹਦੇ ਨਾਲ ਭਰ ਲਓ। ਕਿਸੇ ਨਾਲ ਭਰ ਕੇ ਉਹਨੂੰ ਉਸੇ ਤਰ੍ਹਾਂ ਹੀ ਵੀ ਉਹ ਜਿਹੜੀ ਤਾਕੀ ਹੋਊਗੀ ਨਾ, ਅਤੇ ਉਹ ਤਾਕੀ ਨੂੰ ਉਸੇ ਤਰ੍ਹਾਂ ਹੀ ਲਾ ਦੇਣਾ। ਹਲਕੀ ਜਿਹੀ ਧਰਨੀ ਉੱਤੇ ਵੀ ਉਹਦੇ ਵਿੱਚ ਕੀੜੀਆਂ ਵੜ ਸਕਣ, ਵੀ ਯਾਨੀ ਸਾ ਟਾਕੀ ਚੰਗੀ ਤਰ੍ਹਾਂ ਬੰਦ ਨਹੀਂ ਕਰਨੀ, ਟੇਢੀ ਜਿਹੀ ਕਰਕੇ ਧਰ ਦੇਣੀ। ਉਹ ਟਾਕੀ ਵਾਲਾ ਮੂੰਹ ਤੁਸੀਂ ਉੱਪਰ ਰੱਖਣਾ। ਜਿੱਥੇ ਕਿਤੇ ਤੁਹਾਡੇ ਨਜ਼ਦੀਕ ਕਿਤੇ ਕੀੜਿਆਂ ਦਾ ਭੌਣ ਹੋਇਆ ਨਾ ਜੀ, ਉਹ ਉਸ ਭੌਣ ਦੇ ਕੋਲੇ ਨੱਪਣਾ। ਅਤੇ ਇਹ ਵੀ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲੇ ਕਰਨਾ, ਕਿਉਂਕਿ ਸੂਰਜ ਚੜ੍ਹਨ ਤੋਂ ਪਹਿਲਾਂ ਕੀੜੇ ਉੱਥੋਂ ਨਹੀਂ ਨਿਕਲਦੇ ਹੁੰਦੇ। ਕੀੜੇ ਨਿਕਲਣ ਨਾ, ਖੁੱਡ ਬੰਦ ਹੋਵੇ ਅਤੇ ਉਹ ਕੀੜਿਆਂ ਦੀ ਖ ਖੱਡ ਦੇ ਉੱਤੋਂ ਕਰਮਕ ਦੂਰ ਪਾਸੇ ਸਾਈਡ 'ਤੇ, ਕਿਉਂਕਿ ਉੱਥੇ ਨੱਪੋਗੇ ਤਾਂ ਕਈ ਵਾਰ ਕੀੜੇ ਬਾਹਰ ਨਿਕਲ ਆਉਣਗੇ ਨਾ, ਉਹਨਾਂ ਮਰਨਗੇ, ਪਾਪ ਲੱਗੂ। ਉਸ ਤੋਂ ਕਸ ਕਰਮ ਅੱਧਾ ਕਰਮ ਕੀੜਿਆਂ ਦੇ ਭੌਣ ਤੋਂ ਸਾਈਡ ਦੇ ਉੱਤੇ ਨੱਪਣਾ। ਉੱਥੇ ਵੀ ਤੁਸੀਂ ਇਹੀ ਅਰਦਾਸ ਬੇਨਤੀਆਂ ਕਰਨੀਆਂ ਕਿ ਪਰਮਾਤਮਾ, ਇਹ ਇਨਸਾਨ ਮੈਨੂੰ ਬਹੁਤ ਤੰਗ ਕਰਦਾ ਅਤੇ ਇਹਨੂੰ ਮੱਤ ਬੁੱਧ ਬਖਸ਼ੀ, ਮੇਰੇ ਰਸਤੇ ਤੋਂ ਇਹਨੂੰ ਪਾਸੇ ਕਰੀ ਮਹਾਰਾਜ, ਨਾ ਮੈਂ ਇਹਨੂੰ ਕਦੇ ਚੰਗਾ ਆਖਾਂ ਅਤੇ ਨਾ ਇਹ ਮੈਨੂੰ ਮਾੜਾ ਆਖੇ। ਅਤੇ ਇਸ ਤਰ੍ਹਾਂ ਇਹ ਵੀ ਕਰਨ ਤੋਂ ਪਹਿਲਾਂ ਤੁਸੀਂ ਇਹ ਗਿਆਰਾਂ ਵਾਰ ਤੁਸੀਂ ਮੂਲ ਮੰਤਰ ਇਹਦਾ ਚੌਪਈ ਸਾਹਿਬ ਜੀ ਦਾ ਗਿਆਰਾਂ ਵਾਰ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰਨਾ, ਸ਼ੱਕਰ ਨਾਲ ਭਰ ਕੇ ਅਤੇ ਕੋਲੇ ਤੁਸੀਂ ਜਲ ਰੱਖ ਕੇ ਅਤੇ ਤੁਸੀਂ ਪਾਠ ਕਰਨਾ ਸ਼ੁਰੂ ਕਰਨਾ। ਗਿਆਰਾਂ ਵਾਰ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰਨਾ, ਮੁੜ ਕੇ ਨਾਰੀਅਲ ਨੂੰ ਇਸੇ ਤਰ੍ਹਾਂ ਚੱਕਣਾ, ਚੱਕ ਕੇ ਕੀੜਿਆਂ ਦੇ ਭੌਣ ਕੋਲੇ ਨੱਪਣਾ। ਜਿਹੜਾ ਪਾਣੀ ਹੋਊਗਾ ਉਹ ਖੁਦ ਤੁਸੀਂ ਗ੍ਰਹਿਣ ਕਰ ਲੈਣਾ ਅਤੇ ਇਹਨੂੰ ਤੁਸੀਂ ਕੀੜਿਆਂ ਦੇ ਭੌਣ ਕੋਲੇ ਜਾ ਕੇ ਖੋਪੇ ਨੂੰ ਨੱਪ ਦੇਣਾ। ਗੁੱਟ ਜਿਹੜਾ ਖੋਪੇ ਦਾ ਗੁੱਟ ਹੋਊਗਾ ਉਹਨੂੰ ਭਰ ਕੇ ਖੰਡ ਨਾਲ, ਚਾਹੇ ਸ਼ੱਕਰ ਨਾਲ, ਚਾਹੇ ਖੰਡ ਸ਼ੱਕਰ ਬੂਰਾ ਨਾਲ, ਅਤੇ ਇਹਨੂੰ ਉੱਥੇ ਨੱਪ ਦੇਣਾ। ਤੁਸੀਂ ਦੇਖਿਓ ਜੀ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਹੰਡਰਡ ਪਰਸੈਂਟ ਇਹਦਾ ਰਿਜ਼ਲਟ ਮਿਲੂਗਾ। ਠੀਕ ਹੈ ਨਾ ਜੀ? ਕੋਈ ਵੀ ਬੇਜ਼ੁਬਾਨ ਜਾਨਵਰ ਨੂੰ ਆਪਾਂ ਜਦੋਂ ਕੋਈ ਅਰਦਾਸ ਬੇਨਤੀਆਂ ਕਰਕੇ ਆਪਾਂ ਉਹਨੂੰ ਭੋਜਨ ਛਕਾਉਂਦੇ ਹਾਂ ਨਾ ਜੀ, ਫਲ ਆਪਾਂ ਨੂੰ ਬਹੁਤ ਛੇਤੀ ਮਿਲਦਾ। ਇਸੇ ਤਰ੍ਹਾਂ ਹੀ ਕਰਕੇ ਜੇ ਆਪਾਂ ਕੁੱਤੇ ਨੂੰ ਵੀ ਮਿੱਠੀ ਰੋਟੀ ਬਣਾ ਕੇ ਇਸੇ ਤਰ੍ਹਾਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਉਹਨੂੰ ਹਰ ਰੋਜ਼ ਕਿਸੇ ਅਵਾਰਾ ਕੁੱਤੇ ਨੂੰ, ਭੁੱਖੇ ਮਰਦੇ ਨੂੰ ਜਾਂ ਕਤੂਰਿਆਂ ਵਾਲੀ ਕੁੱਤੀ ਨੂੰ ਰੋਟੀ ਪਾਉਂਦੇ ਹਾਂ ਨਾ ਜੀ, ਤਾਂ ਵੀ ਆਪਣਾ ਮਨ ਆਪਣਾ ਕੰਮ ਬਹੁਤ ਜਲਦੀ ਪੂਰਾ ਹੁੰਦਾ। ਪਰ ਆਪਾਂ ਚੌਪਈ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੀਏ, ਜਿਹਦੇ ਵਿੱਚ ਸੁਖੀ ਵਸੇ ਮੋਰੋ ਪਰਵਾਰਾ, ਸਿੱਖਨ ਸਵੇ ਕਰ ਸਭੀ ਕਰਤਾਰਾ, ਇਸ ਤਰ੍ਹਾਂ ਦੇ ਸ਼ਬਦ ਵੇਖੋ ਉਹਦੇ ਵਿੱਚ ਕਿੰਨੇ ਆਉਂਦੇ ਆਪਣੇ ਪਰਿਵਾਰ ਲਈ ਆਸਾਂ ਬੇਨਤੀਆਂ। ਇੱਕ ਤਰ੍ਹਾਂ ਦੀ ਉਹ ਅਰਦਾਸ ਹੀ ਹੁੰਦੀ ਹੈ। ਚੌਪਈ ਸਾਹਿਬ ਜੀ ਦਾ ਪਾਠ ਵੀ ਇੱਕ ਤਰ੍ਹਾਂ ਪਰਮਾਤਮਾ ਦੇ ਅੱਗੇ ਕਰੀ ਹੋਈ ਵੱਡੀ ਅਰਦਾਸ ਹੀ ਹੁੰਦੀ ਹੈ ਜੀ। ਉਹਦੇ ਵਿੱਚ ਬਹੁਤ ਕੁਛ ਆਉਂਦਾ, ਜੇ ਆਪਾਂ ਨੂੰ ਸਮਝ ਕੇ ਪੜ੍ਹੀਏ ਤਾਂ।
ਸਾਰਾ ਕੁਛ ਆਪਾਂ ਨੂੰ ਪਤਾ ਲੱਗਦਾ ਵੀ ਇਹਦੇ ਵਿੱਚ ਆਪਣੀ ਰੱਖਿਆ ਲਈ ਕੀ ਕੀ ਸ਼ਬਦ ਦਿੱਤੇ ਆ। ਦਸਵੇਂ ਪਿਤਾ ਜੀ ਨੇ ਕਿੰਨੀ ਸੋਹਣੀ ਬਾਣੀ ਬਣਾਈ ਹੈ ਇਹ, ਅਤੇ ਜਿਹੜੀ ਆਪਣੇ ਸਾਰੇ ਦੁੱਖਾਂ ਦਾ, ਪਾਪਾਂ ਦਾ ਨਾਸ਼ ਕਰਦੀ ਹੈ, ਦੁਸ਼ਮਣਾਂ ਦਾ ਨਾਸ਼ ਕਰਦੀ ਹੈ। ਅਤੇ ਇਸ ਤਰ੍ਹਾਂ ਤੁਸੀਂ ਵੀ ਗੁਰਬਾਣੀ ਦੇ ਲੜ ਜ਼ਰੂਰ ਲੱਗਿਆ ਕਰੋ ਜੀ। ਅਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੁਛ ਕੁ ਗੱਲਾਂ ਦੱਸਾਂਗੇ ਜੀ ਵੀ ਜਿਹੜੇ ਆਪਾਂ ਘਰ ਦੇ ਵਿੱਚ ਕੀਤਾ ਕਰਾਇਆ ਹੁੰਦਾ, ਜਾਦੂ ਟੂਣੇ ਹੁੰਦੇ ਹੈਗੇ, ਉਹਨਾਂ ਤੋਂ ਕਿਵੇਂ ਪਤਾ ਲੱਗਦਾ ਵੀ ਆਪਣੇ ਘਰੇ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਜਾਂ ਕੋਈ ਚੀਜ਼ ਆਪਣੇ ਘਰੋਂ ਬਾਹਰੋਂ ਆ ਗਈ ਹੈ, ਜਾਂ ਆਪਾਂ ਆਪਣੇ ਕਿਸੇ ਆਦਮੀ ਦੇ ਉੱਤੇ ਕਿਸੇ ਬੁਰੀ ਚੀਜ਼ ਦਾ ਸਾਇਆ ਰਹਿੰਦਾ ਹੈ, ਉਹ ਬੱਚ ਬਿਮਾਰ ਰਹਿੰਦਾ, ਜਾਂ ਕਈ ਵਾਰ ਕੀ ਹੁੰਦਾ ਉਹਨੂੰ ਤਬੀਅਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਉਹ ਅਜੀਬ ਹਰਕਤਾਂ ਕਰਦਾ, ਅਜੀਬ ਬੋਲਣ ਲੱਗਦਾ, ਆਪਾਂ ਨੂੰ ਲੱਗਦਾ ਵੀ ਇਹਦੇ ਤੋਂ ਕਿਸੇ ਕੋਈ ਚੂ ਟੂਣਾ ਜਾਦੂ ਕੀਤਾ ਜਾਂ ਕੋਈ ਚੀਜ਼ ਬਾਹਰ ਆ ਗਈ, ਤਾਂ ਉਹਨੂੰ ਕਿਵੇਂ ਉਹਦੇ ਉੱਤੇ ਆਪਾਂ ਗੁਰੂ ਸਿੰਘਾਂ ਦਾ ਪਹਿਰਾ ਲਵਾ ਸਕਦੇ ਹਾਂ ਘਰ ਦੇ ਵਿੱਚ ਹੀ। ਆਪਾਂ ਪਾ ਉਹ ਕਿਹੜਾ ਪਾਠ ਹੈ ਜਿਹੜਾ ਕਰਕੇ ਆਪਾਂ ਘਰ ਦੇ ਵਿੱਚ ਹੀ ਸ਼ਹੀਦ ਸਿੰਘਾਂ ਦਾ ਪਹਿਰਾ ਲਵਾ ਕੇ ਉਹਨੂੰ ਬਿਲਕੁਲ ਤੰਦਰੁਸਤ ਕਰ ਸਕਦੇ ਹਾਂ। ਆਪਦੇ ਘਰ ਦੇ ਵਿੱਚ ਆਪਾਂ ਪਹਿਰੇ ਲਵਾਉਣੇ ਆ ਸ਼ਹੀਦ ਸਿੰਘਾਂ ਦੇ, ਤੋਂ ਕਿਵੇਂ ਲਵਾਏ ਜਾਂਦੇ, ਉਹ ਆਪਾਂ ਖੁਦ ਹੀ ਲਵਾ ਸਕਦੇ ਹਾਂ। ਆਪਾਂ ਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਪੈਸਾ ਖਰਾਬ ਕਰਨ ਦੀ ਲੋੜ ਨਹੀਂ। ਆਪਾਂ ਘਰ ਦੇ ਵਿੱਚ ਖੁਦ ਹੀ ਆਪਾਂ ਆਪਦੇ ਘਰ ਦੇ ਵਿੱਚ ਸ਼ਹੀਦ ਸਿੰਘਾਂ ਦੇ ਪਹਿਰੇ ਲਵਾ ਸਕਦੇ ਹਾਂ। ਅਤੇ ਅਗਲੀ ਵੀਡੀਓ ਦੇ ਵਿੱਚ ਮੈਂ ਇਹਦੇ ਬਾਰੇ ਤੁਹਾਨੂੰ ਡਿਟੇਲ ਜਾਣਕਾਰੀ ਦੇਵਾਂਗੀ। ਅਤੇ ਅੱਜ ਦੀ ਵੀਡੀਓ ਆਪਣੀ ਇੱਥੇ ਸਮਾਪਤ ਹੁੰਦੀ ਹੈ ਜੀ। ਅਤੇ ਜੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ ਹੋ ਅਤੇ ਇੰਨਾ ਸਾਰਾ ਪਿਆਰ ਬਖਸ਼ਦੇ ਹੋ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਰੱਖੇ, ਲੰਮੀਆਂ ਉਮਰਾਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਧੰਨਵਾਦ।